ਆ ਨਾ ਮੈਂ ਇੱਕ ਹੁਣ ਉੱਪਰ ਆ ਲਿਖਿਆ, ਡਿਸਕ੍ਰਿਪਸ਼ਨ ਲਿਖਿਆ ਵਾ, vicky di family nu jawab। ਆ ਹੁਣ ਆਪਣੇ ਜਲੰਧਰ ਵਾਲੇ ਭਈਏ ਨੇ ਨਾ ਆਪਣੀ ਵਾਈਫ ਤੋਂ ਵੀਡੀਓ ਪਵਾਈ ਹੈ ਇੱਕ ਸਾਡੇ ਖਿਲਾਫ, ਮੇਰੇ ਤੇ romi ਦੇ ਖਿਲਾਫ। ਉਹਦੇ ਵਿੱਚ ਉਹਨੇ ਕਈ ਗੱਲਾਂ ਨਾ ਬਹੁਤ ਗਲਤ ਕਹੀਆਂ ਨੇ ਉਹਨੇ ਆਪਣੇ, ਤੇ ਮੈਂ ਉਸ ਭੈਣ ਨੂੰ ਹੁਣ ਜਵਾਬ ਦਊਂਗਾ। ਹੁਣ ਭੈਣੇ ਜਵਾਬ ਜ਼ਰੂਰ ਦੇ ਦੀ ਇਹਨਾਂ ਗੱਲਾਂ ਦਾ, ਠੀਕ ਹੈ? ਪਹਿਲੀ ਗੱਲ ਦਾ ਜਿਹੜੀ ਤੂੰ ਕਹਿੰਨੀ ਆ ਨਾ ਕਿ ਤੂੰ ਆਪਣੇ ਮੈਂ ਉਹਨੂੰ ਗਾਲ ਕੱਢੀ ਆ, ਲਿਆ ਰਿਕਾਰਡਿੰਗ ਕਿੱਥੇ ਆ ਤੇਰੇ ਕੋਲ? ਮੂੰਹ ਚੱਕ ਕੇ ਪਾੜ ਕੇ ਆਪਣੇ ਸਾਨੂੰ ਬਦਨਾਮ ਕਰੀ ਜਾਂਦੀ ਪਈ ਆ, ਤੂੰ ਆਪਣੇ ਬੰਦੇ ਦੀ ਸਾਈਡ ਲਈ ਜਾਂਦੀ ਆ। ਲਿਆ ਰਿਕਾਰਡਿੰਗ ਕਿੱਥੇ ਆ ਤੇਰੇ ਕੋਲ? ਲਿਆ ਰਿਕਾਰਡਿੰਗ ਦਿਖਾ, ਕਿੱਥੇ ਆ ਰਿਕਾਰਡਿੰਗ? ਤੂੰ ਕਹਿੰਦੀ ਆ ਫਿਰ ਮੈਸੇਂਜਰ ਤੋਂ ਰਿਕਾਰਡਿੰਗ ਨਹੀਂ ਹੁੰਦੀ, ਫਿਰ ਤੇਰੇ ਬੰਦੇ ਨੇ ਮੈਨੂੰ ਕਾਲ ਕਿਉਂ ਕੀਤੀ ਮੈਸੇਂਜਰ ਤੇ? ਮੈਂ ਜਦ ਨੰਬਰ ਭੇਜਿਆ ਸੀ ਉਹਨੂੰ ਨੰਬਰ ਤੇ ਕਾਲ ਕਿਉਂ ਨਹੀਂ ਕੀਤੀ ਤੇਰੇ ਬੰਦੇ ਨੇ? ਪਹਿਲਾਂ ਤਾਂ ਮੈਨੂੰ ਇਸ ਗੱਲ ਦਾ ਜਵਾਬ ਦੇ। ਚੱਲ ਆ ਜਾ, ਇਸੇ ਗੱਲ ਤੇ ਜਵਾਬ ਤੇ ਆ ਜਾ। ਜਦ ਮੈਂ ਤੇਰੇ ਬੰਦੇ ਨੂੰ, ਤੂੰ ਬਹੁਤ ਇਲਜ਼ਾਮ ਲਾ ਰਹੀ ਆ ਨਾ ਆਪਣੇ ਆਪ ਨੂੰ, ਬੜੀ ਉਹ ਬਣ ਰਹੀ ਆ, ਸੱਚੇ ਬਣ ਰਹੇ ਹੋ ਤੁਸੀਂ। ਹੁਣ ਤੁਹਾਨੂੰ ਮੈਂ ਦੱਸਦਾ ਸੱਚ ਤੇ ਝੂਠ ਹੁੰਦਾ ਕੀ ਆ। ਪਹਿਲਾਂ ਤਾਂ ਮੈਨੂੰ ਇਹ ਦੱਸ, ਜਦ ਤੇਰੇ ਮੈਂ ਬੰਦੇ ਨੂੰ ਜਨਵਰੀ ਦੇ ਵਿੱਚ ਹੀ ਜਦੋਂ ਸਾਡੀ ਗੱਲਬਾਤ ਹੋਈ ਸੀ ਉਹਦੇ ਨੰਬਰ ਸੈਂਡ ਕਰਤਾ ਸੀ ਇਹਨੂੰ ਮੈਂ ਆਪਣਾ, ਉਦੋਂ ਫਿਰ ਮੇਰੇ ਤੇ ਨੰਬਰ ਤੇ ਕਾਲ ਕਰਦਾ। ਮੈਂ ਇਹਨੂੰ ਮੈਸੇਂਜਰ ਤੇ ਕਾਲ ਨਹੀਂ ਕੀਤੀ ਹੁਣ ਤੱਕ। ਜਿੰਨੀਆਂ ਕਾਲਾਂ ਕੀਤੀਆਂ ਨੇ ਇਹਨੇ ਕੀਤੀਆਂ ਨੇ ਵਿੱਕੀ ਨੇ ਮੈਨੂੰ। ਇਹ ਸਾਰਾ ਮੈਂ ਥਾਣੇ 'ਚ ਰਿਕਾਰਡ ਕਢਾਊਂ, ਫਿਕਰ ਨਾ ਕਰ। ਜਿਹੜਾ ਤੂੰ ਸਾਨੂੰ ਬਦਨਾਮ ਕਰ ਰਹੀ ਆ ਬਿਨਾਂ ਮਤਲਬ ਤੋਂ ਹੈ। ਤੂੰ ਕਹਿੰਦੀ ਆ ਚਾਰ ਚਾਰ ਵਾਰ ਲਾਈਵ ਹੁੰਦਾ ਸੀ, ਚਾਹੇ ਪੰਜ ਵਾਰ ਹੋਈਏ, ਤੇਰੇ ਪਿਓ ਦਾ ਨੈਟ ਪਵਾਉਂਦੇ ਆ ਅਸੀਂ ਜਾਂ ਤੇ ਤੂੰ ਤੂੰ ਪਵਾ ਕੇ ਦਿੰਦੀ ਸਾਨੂੰ ਨੈਟ? ਤੇਰਾ ਬੰਦਾ ਨਹੀਂ ਲਾਈਵ ਹੁੰਦਾ ਚਾਰ ਚਾਰ ਪੰਜ ਵਾਰ? ਆਪਣਾ ਬੰਦੇ ਦਾ ਦੇਖ ਅੱਧੀ ਰਾਤ ਤੱਕ ਲਾਈਵ ਹੁੰਦਾ ਵਾ। ਫਿਰ ਘਰੇ ਸਾਲਾ ਤੁਹਾਡੇ ਰੋਟੀ ਨਹੀਂ ਪੱਕਦੀ, ਤੁਸੀਂ ਕਹਿੰਦੇ ਸਾਡੇ ਘਰੇ ਰੋਟੀ ਨਹੀਂ ਪੱਕਦੀ, ਮਾਤੜ ਆ ਅਸੀਂ। ਫਿਰ ਮਾਤੜ ਸਾਰੀ ਦਿਹਾੜੀ ਲਾਈਵ ਬੈਠਾ ਹੁੰਦਾ ਵਾ, ਇਹ ਨਹੀਂ ਬੈਠਾ ਹੁੰਦਾ ਤਾਂ ਦੱਸ ਦੇ। ਸਾਰਾ ਦਿਨ ਲਾਈਵ ਹੋਦਾ ਤੇਰਾ ਬੰਦਾ, ਸਾਰਾ ਦਿਨ ਲਾਈਵ। ਜੇ ਅਸੀਂ ਲਾਈਵ ਪਾਉਣਾ ਤੈਨੂੰ ਕੀ ਤਕਲੀਫ ਆ? ਅਸੀਂ ਆਪਣਾ ਪੈਸਾ ਲਾਉਨੇ ਆ, ਤੇਰੇ ਘਰੋਂ ਤਾਂ ਨਹੀਂ ਮੈਂ ਮੰਗਣ ਜਾਂਦਾ। ਜੇ ਤੇਰੇ ਘਰੋਂ ਮੈਂ ਮੰਗਣ ਜਾਂਦਾ ਤਾਂ ਤਾਂ ਤੂੰ ਮੈਨੂੰ ਕਹਿ, ਠੀਕ ਨਹੀਂ? ਜੇ ਤਾਂ ਮੈਂ ਕਿਸੇ ਨੂੰ ਕਹਿਣਾ ਹੋਵਾਂ ਕਿ ਭਾਈ ਮੇਰਾ ਨੈਟ ਪੈਕ ਪਵਾ ਦਿਓ, ਮੈਂ ਲਾਈਵ ਹੋਣਾ, ਫਿਰ ਤਾਂ ਤੂੰ ਮੇਰੇ ਤੇ ਇਲਜ਼ਾਮ ਲਾ। ਮੈਂ ਚਾਹੇ ਇੱਕ ਵਾਰ ਵੀ ਲਾਈਵ ਹੋਵਾਂ, ਚਾਹੇ ਦੋ ਵਾਰ ਲਾਈਵ ਹੋਵਾਂ, ਚਾਹੇ ਚਾਰ ਵਾਰ ਹੋਵਾਂ, ਪੈਸੇ ਮੈਂ ਆਪਣੇ ਲਾਉਣਾ, ਤੂੰ ਕੌਣ ਹੁੰਦੀ ਮੇਰੇ ਤੇ ਇਲਜ਼ਾਮ ਲਾਉਣ ਵਾਲੀ? ਮੈਨੂੰ ਇਹ ਦੱਸ, ਠੀਕ ਨਹੀਂ? ਫਿਰ ਕਹਿੰਦੀ ਕਹਿੰਦੀ romi ਇਹਨੂੰ ਪੈਸੇ ਭੇਜਦਾ ਹੋਊ। ਮੈਨੂੰ romi ਪੈਸੇ ਭੇਜੇ, ਕੁਛ ਭੇਜੇ, ਤੇਰੇ ਢਿੱਡ 'ਚ ਕਿਉਂ ਦਰਦ ਹੁੰਦੀ ਆ? ਪਹਿਲਾਂ ਤਾਂ ਮੈਨੂੰ ਇਹ ਦੱਸ, ਤੇਰੇ ਢਿੱਡ 'ਚ ਕਿਉਂ ਦਰਦ ਹੁੰਦੀ ਆ ਭਾਈ? ਸਾਡਾ ਚਾਹੇ ਜੋ ਮਰਜ਼ੀ ਹੋਵੇ ਰਿਲੇਸ਼ਨ, ਤੇ ਤੇ ਤੂੰ ਕੌਣ ਹੁੰਦੀ ਪੁੱਛਣ ਵਾਲੀ, ਹਿਸਾਬ ਮੰਗਣ ਵਾਲੀ? ਤੈਨੂੰ ਕਿਹਨੇ ਹੱਕ ਦਿੱਤਾ ਹਿਸਾਬ ਮੰਗਣ ਦਾ? ਤੂੰ romi ਦੀ ਕੋਈ ਰਿਸ਼ਤੇਦਾਰ ਲੱਗਦੀ ਆ? ਕੋਈ romi ਦੀ ਭੈਣ ਲੱਗਦੀ ਆ? ਤੂੰ ਜਿਹੜਾ ਹਿਸਾਬ ਮੰਗ ਰਹੀ ਆ, ਸਾਡੇ ਤੇ ਫੁੱਟ ਪਾ ਰਹੀ ਆ, ਸਾਡੇ 'ਚ ਬਕਵਾਸ ਕਰੀ ਜਾਨੀ ਪਈ ਆ ਬਿਨਾਂ ਮਤਲਬ ਤੋਂ। ਤੂੰ ਤੈਨੂੰ ਪਤਾ ਕਿਸੇ ਜੇ ਮੈਂ ਤੇਰੀ ਧੀ ਨੂੰ ਗਾਲ ਕੱਢੀ ਆ ਤਾਂ ਲਿਆ ਰਿਕਾਰਡਿੰਗ ਥਾਣੇ 'ਚ, ਲੈ ਆਈ ਰਿਕਾਰਡਿੰਗ ਥਾਣੇ 'ਚ। ਤੂੰ ਕਹਿੰਦੀ ਮੈਸੇਂਜਰ ਤੇ ਕਾਲ ਰਿਕਾਰਡ ਨਹੀਂ ਹੁੰਦਾ, ਫਿਰ ਤੇਰੇ ਬੰਦੇ ਦੇ ਨੰਬਰ ਤੇ ਮੇਰੇ ਤੇ ਕਾਲ ਕਿਉਂ ਨਹੀਂ ਕੀਤੀ ਜਦ ਮੈਂ ਨੰਬਰ ਦਿੱਤਾ ਸੀ ਉਹਨੂੰ? ਤੇਰੇ ਬੰਦੇ ਨੇ ਮੈਨੂੰ ਹੁਣ ਤੱਕ ਕਾਲਾਂ ਕੀਤੀਆਂ, ਮੈਂ ਅੱਜ ਤੱਕ ਤੇਰੇ ਬੰਦੇ ਨੂੰ ਕਾਲ ਨਹੀਂ ਕੀਤੀ ਕਦੇ, ਠੀਕ ਨਹੀਂ? ਤੂੰ ਬਣੀ ਫਿਰਦੀ ਆ ਆਪਣੇ ਆਪ ਨੂੰ, ਤੁਸੀਂ ਤੁਸੀਂ ਸੱਚੇ ਹੋ ਗਏ, ਅਸੀਂ ਝੂਠੇ ਹੋ ਗਏ ਹੈ, ਬਿਨਾਂ ਮਤਲਬ ਸਾਨੂੰ ਬਦਨਾਮ ਕਰਨ ਲੱਗੀ ਹੋਈ ਆ। ਫਿਰ ਤੂੰ ਕਹਿੰਦੀ ਆਪਣੀ ਵਾਈਫ, ਅਸੀਂ ਮੈਂ ਕਿਉਂ ਲੈਵਾਂ ਆਪਣੀ ਵਾਈਫ ਨੂੰ ਲਾਈਫ 'ਚ? ਤੁਸੀਂ ਬੇਸ਼ਰਮ ਹੋ, ਅਸੀਂ ਬੇਸ਼ਰਮ ਨਹੀਂ ਹੈਗੇ, ਸਾਡੀ ਇੱਜ਼ਤ ਆ।
ਸਮਝ ਗਏ ਨਾ? ਇਹ ਪਹਿਲਾਂ ਨਾ ਲਿਆ ਆਪਣੀ ਵਾਈਫ ਨੂੰ ਅੱਜ ਤੱਕ, ਅੱਜ ਤੱਕ ਤਾਂ ਲਾਈਵ 'ਚ ਲੈ ਕੇ ਨਹੀਂ ਆਇਆ। ਹੁਣ ਆਪਣੀ ਵਾਈਫ ਨੂੰ ਪਤਾ ਕਿ ਪਰਚਾ ਪੈਣਾ ਵਾ ਤੇ ਹੁਣ ਲਾਈਵ 'ਚ ਲੈ ਕੇ ਆ ਰਿਹਾ। ਥਾਣੇ ਵੀ ਲੈ ਕੇ ਆਈ ਨਾਲ। ਮੈਂ ਉੱਥੇ ਇੱਕ ਇੱਕ ਚੀਜ਼ ਰੱਖੂੰ। ਜੇ ਮੈਂ ਤੁਹਾਨੂੰ ਗਾਲਾਂ ਕੱਢੀਆਂ ਹੋਣਗੀਆਂ, ਰਿਕਾਰਡਿੰਗ ਸੁਣਾ ਦਿਓ, ਕਿਸੇ ਪਾਸੇ ਸੁਣਾ ਦਿਓ ਰਿਕਾਰਡਿੰਗ। ਜੇ ਮੈਂ ਤੁਹਾਡੀ ਧੀ ਨੂੰ ਗਾਲ ਕੱਢੀ ਹੋਵੇ, ਮੇਰੀ ਰਿਕਾਰਡਿੰਗ ਹੋਊ ਨਾ ਤੁਹਾਡੇ ਕੋਲ ਕਿਤੇ ਤਾਂ ਰਿਕਾਰਡਿੰਗ ਹੋਊ ਕੋਈ। ਤੂੰ ਕਹਿੰਦੀ ਮੈਸੇਂਜਰ ਤੇ ਰਿਕਾਰਡ ਨਹੀਂ ਹੁੰਦੀ, ਫੇਰ ਤੂੰ ਤੇਰਾ ਬੰਦਾ ਮੈਨੂੰ ਉੱਤੇ ਫੋਨ ਕਰ ਲੈਂਦਾ, WhatsApp ਤੇ ਕਰ ਲੈਂਦਾ, ਡਾਇਰੈਕਟ ਕਰ ਲੈਂਦਾ, ਯਾਰ ਮੈਂ ਨੰਬਰ ਹੀ ਦੇਤਾ ਸੀਗਾ। ਹੈ ਚੱਕ ਕੇ ਤੂੰ ਮੂੰਹ ਚੱਕ ਕੇ ਲਾਈਵ ਹੋ ਕੇ ਬਕਵਾਸ ਕਰ ਰਹੀ ਹੈ ਸਾਡੇ ਖਿਲਾਫ ਬਿਨਾਂ ਮਤਲਬ ਕਿ ਰੋਮੀ ਨਾਲ ਫਾਈਨੈਂਸ਼ੀਅਲੀ ਹਿੱਸਾ ਹੋਊਗਾ। ਹਰ ਪਾਸੇ ਧੰਦਾ ਤੁਸੀਂ ਬਣਾ ਲਿਆ। ਤੇਰਾ ਬੰਦਾ ਦਿਹਾੜੀ ਦੇ ਵਿੱਚ, ਤੂੰ ਕਹਿੰਦੀ ਉਹ ਦਿਹਾੜੀ ਕਰਦਾ, ਦਿਹਾੜੀ ਕਰਨ ਦੇ ਬਾਵਜੂਦ ਉਹ ਦਿਹਾੜੀ 'ਚ ਪੰਜ ਪੰਜ ਵੀਡੀਓ ਪਾਉਂਦਾ। ਆਪਣੇ ਬੰਦੇ ਨੂੰ ਤੂੰ ਕਹਿ ਨਾ ਕਹਿ, ਸਾਡੇ ਤੇ ਕਹਿਣ ਵਾਲੀ ਕੌਣ ਹੁੰਦੀ ਹੈ ਤੂੰ? ਅਸੀਂ ਚਾਹੇ ਦਸ ਵਾਰ ਲਾਈਵ ਹੋਈਏ, ਪੰਦਰਾਂ ਵਾਰ ਹੋਈਏ, ਪੈਸੇ ਅਸੀਂ ਆਪਣੇ ਪਾਉਣੇ, ਕਿਸੇ ਦੇ ਪਿਓ ਨਹੀਂ ਸਾਨੂੰ ਪਵਾ ਕੇ ਦਿੰਦਾ ਪੈਸੇ। ਸਮਝ ਗਈ ਨਾ? ਤੂੰ ਬਣੀ ਫਿਰਦੀ ਆ। ਤੇਰੇ ਬੰਦੇ ਦਾ YouTube channel ਵੀ ਹੈਗਾ, ਤੇਰੇ ਬੰਦੇ ਦੀਆਂ ਤਿੰਨ ਆਈਡੀਆਂ ਨੇ Facebook ਤੇ, ਸਾਡੀ ਤਾਂ ਫੇਰ ਇੱਕ ਆ। ਤੇ ਤੇਰਾ ਬੰਦਾ ਕੀ ਕਰਦਾ ਵਾ ਉੱਥੇ, ਇਹ ਦੱਸਤਾ ਪਹਿਲਾਂ ਮੈਨੂੰ। ਇੰਨੀ ਆਈਡੀਆਂ ਬਣਾ ਕੇ ਤੇਰੇ ਤੂੰ ਆਪ ਆਈਡੀ ਬਣਾਈ ਫਿਰਦੀ ਆ, ਤੂੰ ਕਾਹਦੇ ਬਣਾਈ ਫਿਰਦੀ ਆ ਆਈਡੀ? ਜੇ ਤੂੰ ਕਹਿੰਦੀ ਆ ਫੇਸਬੁੱਕ ਤੇ ਲਾਈਵ ਨਹੀਂ, ਉਹ ਫਲਾਣਾ ਧਮਕਾ ਕਰੀ ਜਾਂਦੀ ਸਾਨੂੰ, ਤੇਰੀ ਵੀ ਆਈਡੀ ਚੱਲਦੀ ਆ ਨਾ। ਰਾਤ ਤੂੰ ਮੈਨੂੰ ਕਮੈਂਟ ਕੀਤਾ ਸੀ ਨਾ। ਤੇਰੇ ਬੰਦੇ ਦੀਆਂ ਤਿੰਨ ਆਈਡੀਆਂ, ਚੌਥੀ ਤੇਰੀ, ਤੇਰਾ YouTube channel ਚੱਲਿਆ ਹੋਇਆ ਤੇਰੇ ਬੰਦੇ ਦਾ, ਫਿਰ Instagram ਤੇ ਵੀ ਖੋਲੀ ਫਿਰਦਾ ਪੇਜ। ਤੇਰਾ ਬੰਦਾ ਸਾਰਾ ਕੁਝ ਕਰੀ ਜਾਵੇ ਮਾਤੜ, ਤੇ ਦੂਜਾ ਕਰੇ ਤਾਂ ਉਹ ਗਲਤ ਆ। ਕਮਾਲ ਹੋ ਗਈ ਤੇਰੇ ਵਾਲੀ, ਸਾਨੂੰ ਤੂੰ ਬਦਨਾਮ ਕਰੀ ਜਾਨੀ ਆ। ਰੋਮੀ ਪੈਸੇ ਭੇਜਦਾ ਹੋਊ, ਫਲਾਣਾ ਕਰਦਾ ਹੋਊ। ਤੁਹਾਡੇ ਲਈ ਯਾਰੀ ਦੋਸਤੀ ਵੀ ਤੁਹਾਡੇ ਵਾਸਤੇ ਨਾ, ਤੁਹਾਡੇ ਲੋਕ ਜਿਹੜੇ ਤੁਹਾਡੇ ਵਰਗੇ ਲੋਕ ਹੁੰਦੇ ਨੇ, ਉਹ ਤਾਂ ਯਾਰੀ ਦੋਸਤੀ ਨੂੰ, ਭਰਾਵਾਂ ਦੇ ਰਿਸ਼ਤੇ ਨੂੰ ਵੀ ਪੈਸੇ ਨਾਲ ਹੀ ਤੋਲਦੇ ਨੇ। ਸਮਝ ਗਏ ਨਾ? ਤੂੰ ਸਬੂਤ ਦੇ, ਚਾਹੇ ਰੋਮੀ ਮੈਨੂੰ ਲੱਖਾਂ ਰੁਪਏ ਭੇਜੇ, ਤੇਰੇ ਢਿੱਡ 'ਚ ਕਿਉਂ ਪੀੜ ਹੁੰਦੀ ਆ? ਤੈਨੂੰ ਕੀ ਤਕਲੀਫ ਆ? ਤੇਰੇ ਕੀ ਢਿੱਡ 'ਚ ਪੀੜ ਹੁੰਦੀ ਆ? ਮੈਨੂੰ ਚਾਹੇ ਰੋਮੀ ਭੇਜੇ ਨਾ ਭੇਜੇ, ਤੇਰੇ ਢਿੱਡ 'ਚ ਪੀੜ ਕਿਉਂ ਹੁੰਦੀ ਆ? ਤੂੰ ਕੌਣ ਹੁੰਦੀ ਕਹਿਣ ਪੁੱਛਣ ਵਾਲੀ, ਸਾਨੂੰ ਹਿਸਾਬ ਦੱਸਣ ਵਾਲੀ? ਤੂੰ ਕੌਣ ਹੁੰਦੀ ਆ? ਮੈਨੂੰ ਦੱਸ ਦੇ ਤੂੰ ਕੌਣ ਹੁੰਦੀ ਆ? ਤੂੰ ਕਹਿੰਦੀ ਦਿਹਾੜੀ 'ਚ ਪੰਜ ਪੰਜ ਵੀਡੀਓ ਬਣਾਉਂਦਾ ਸੀ, ਚਾਹੇ ਦਸ ਬਣਾਈਏ, ਸਾਡੇ ਤੇ ਦਮ ਆ, ਅਸੀਂ ਬਣਾਉਂਦੇ, ਆਪਣੇ ਪੈਸੇ ਲਾਉਂਦੇ ਆ। ਤੇਰਾ ਬੰਦਾ ਕਿਉਂ ਬਣਾਉਂਦਾ ਫੇਰ ਵੀਡੀਓ? ਤੇਰੇ ਬੰਦੇ ਨੂੰ ਕਹਿ ਪਹਿਲਾਂ ਆਪਣੇ ਨੂੰ ਬੰਦ ਕਰ ਦੇਵੇ ਜੇ ਨਹੀਂ ਉਹ ਹੁੰਦਾ ਤਾਂ। ਹੈ ਕਮਾਲ ਹੋ ਗਈ। ਹੁਣ ਪਰਚਾ ਪੈਣ ਲੱਗਿਆ, ਉਦੋਂ ਕਿਉਂ ਨਹੀਂ ਰੋਕਿਆ ਆਪਣੇ ਨੂੰ ਕਿ ਭਾਈ ਤੂੰ ਦੂਜੇ ਦੀ ਧੀ ਭੈਣ ਨੂੰ ਬੋਲਦਾ? ਤੂੰ ਕਹਿੰਦੀ ਫਿਰ ਆਪਣੀ ਵਾਈਫ ਨੂੰ ਲਾਈਵ 'ਚ ਲਿਆ। ਮੈਂ ਕਿਉਂ ਲੈ ਕੇ ਆਵਾਂ ਆਪਣੀ ਵਾਈਫ ਨੂੰ ਲਾਈਵ 'ਚ? ਤੁਸੀਂ ਤਾਂ ਬੇਸ਼ਰਮ ਹੋ, ਸਾਨੂੰ ਤਾਂ ਸ਼ਰਮ ਹੈਗੀ ਆ, ਤੁਸੀਂ ਬੇਸ਼ਰਮ ਹੋ। ਮੈਂ ਨਹੀਂ ਲੈ ਕੇ ਆਉਂਦਾ ਤੁਹਾਨੂੰ। ਤੁਹਾਨੂੰ ਤੈਨੂੰ ਨਾ ਮੈਂ ਇੱਕ ਗੱਲ ਦੱਸਤੀ, ਤੇਰੇ ਬੰਦੇ ਤੇ ਪਰਚਾ ਹੋਣਾ ਹੀ ਹੋਣਾ, ਜਿੱਥੇ ਮਰਜ਼ੀ ਭੱਜ ਲਈ। ਤੂੰ ਕਹਿੰਦੀ ਆ ਪਰਚਾ ਇਸ ਕਰਕੇ ਪਾਉਣੇ ਪਏ ਹੋ ਕਿ ਵਿੱਕੀ ਤੋਂ ਪੈਸੇ ਲੈ ਸਕੋ। ਉਹ ਤੁਹਾਡੇ ਨੰਗਾ ਕੋਲ ਹੈ ਕੀ ਦਾ ਪੈਸੇ ਦੇ? ਤੁ ਤੁਹਾਡੇ ਤੋਂ ਪੈਸੇ ਲਵਾਂਗੇ ਅਸੀਂ। ਤੂੰ ਸਰੇਆਮ ਸਾਨੂੰ ਕਹਿ ਰਹੀ ਹੈ ਕਿ ਮੈਂ ਹੁਣ ਇਹ ਤੇਰੀ ਵੀਡੀਓ ਨਾ ਜਿਹੜੀ ਤੂੰ ਪੈਸੇ ਵਾਲੀ ਗੱਲ ਕੀਤੀ ਆ, ਮੈਂ ਐਸਐਸਪੀ ਆਫਿਸ ਭੇਜਣੀ ਆ ਕਿ ਭਾਈ ਮੇਰੇ ਬੰਦੇ ਦੇ ਪਰਚਾ ਇਸ ਕਰਕੇ ਪਵਾ ਰਹੇ ਆ ਕਿ ਪੈਸੇ ਲੈ ਸਕੋ। ਇਸ ਦਾ ਮਤਲਬ ਤੂੰ ਪੁਲਿਸ ਦੇ ਡਿਪਾਰਟਮੈਂਟ ਦੇ ਉੱਪਰ ਵੀ, ਅਫਸਰਾਂ ਦੇ ਉੱਪਰ ਵੀ ਸਵਾਲ ਖੜੇ ਕਰ ਰਹੀ ਆ ਕਿ ਉਹ ਤੋਂ ਪੈਸੇ ਹੇਠ ਸਕੋ। ਹੈਂ ਦੱਸ, ਕਮਾਲ ਹੋ ਗਈ ਤੇਰੇ ਵਾਲੀ। ਤੇਰੇ ਕੋਲ, ਤੁਹਾਡੇ ਕੋਲ ਹੈ ਕੀ ਹੈ ਨੰਗਾ ਕੋਲ ਦੇਣ ਲਈ ਕਿਸੇ ਕੋਲ?
ਕਮਾਲ ਹੋ ਗਈ ਯਾਰ। ਹੁਣ ਤੂੰ ਹੈ ਪੁਲਿਸ ਡਿਪਾਰਟਮੈਂਟ ਤੇ ਵੀ ਹੱਥ ਉਂਗਲ ਲੱਗੀ ਆ, ਪੈਸੇ ਲੈਣ ਨੂੰ ਫਿਰਦੇ ਨੇ ਵਿੱਕੀ ਤੋਂ। ਵਿੱਕੀ ਕੋਲ ਹੈ ਕੀ ਨੰਗ ਕੋਲ ਜਿਹੜਾ ਕਿਸੇ ਨੂੰ ਦੇ ਦੂਗਾ? ਇਹ ਵਿੱਕੀ ਨੰਗ ਸਾਨੂੰ ਦਊਗਾ? ਉਹ ਦਿਹਾੜੀਆਂ ਤੋਂ ਆਪ ਕਰਦਾ ਫਿਰਦਾ, ਉਹ ਕਿਸੇ ਨੂੰ ਕੀ ਦੇ ਦੂਗਾ? ਬੋਲਣ ਤੋਂ ਪਹਿਲਾਂ ਦੇਖਦਾ ਉਹ। ਸੰਤਾਂ ਦੀ ਫੋਟੋ ਲਾ ਕੇ ਮੇਰੀ ਵਾਈਫ ਨੂੰ ਪੁੱਠਾ ਸਿੱਧਾ ਬੋਲਣ ਲੱਗਿਆ ਹੋਇਆ। ਮੇਰੇ ਕੋਲ ਵੀਡੀਓ ਪਈ ਆ, ਤੇਰੇ ਕੋਲ ਜੇ ਕੋਈ ਰਿਕਾਰਡਿੰਗ ਹੈਗੀ ਆ ਤਾਂ ਸੁਣਾ, ਜਿੱਥੇ ਮੈਂ ਤੇਰੀ ਧੀ ਨੂੰ ਗਾਲ ਕੱਢੀ ਆ ਜਾਂ ਤੈਨੂੰ ਗਾਲ ਕੱਢੀ ਆ, ਸੁਣਾ ਰਿਕਾਰਡਿੰਗ। ਕਿਉਂ ਨਹੀਂ ਸੁਣਾਉਂਦੀ? ਮੂੰਹ ਚੱਕ ਕੇ ਕਿ ਐ ਨਹੀਂ ਰਣਜੋਤ ਜੀ ਯਾਰ ਰੋਮੀ ਜੀ ਬਕਵਾਸ ਲੱਗੀ ਹੋਈਆਂ ਕਰਨ। ਕੋਈ ਅਕਲ ਨੂੰ ਹੱਥ ਮਾਰ ਲਾ, ਅਕਲ ਨੂੰ ਹੱਥ। ਹਾਂ, ਮੈਂ ਬੱਸ ਸਟੈਂਡ ਗਈ, ਆਇਆ ਨਹੀਂ, ਮੈਂ ਨਹੀਂ ਮਿਲਣਾ। ਮੈਂ ਕਿਉਂ ਮਿਲਣਾ? ਕੱਲ ਨੂੰ ਤੂੰ, ਤੇਰਾ ਕੀ ਪਤਾ, ਤੂੰ ਕੱਲ ਨੂੰ ਇਲਜ਼ਾਮ ਲਾ ਦਿੰਦੀ ਮੇਰੇ ਤੇ ਕਿ ਰਣਜੋਤ ਨੇ ਮੇਰੇ ਤੇ ਹੱਥ ਪਾਤਾ, ਰਣਜੋਤ ਨੇ ਮੇਰੀ ਇੱਜ਼ਤ ਤੇ ਹੱਥ ਪਾਤਾ, ਰਣਜੋਤ ਨੇ ਮੈਨੂੰ ਧੱਕਾ ਮਾਰਤਾ, ਰਣਜੋਤ ਨੇ ਮੈਨੂੰ ਟੱਚ ਕਰਤਾ। ਤੇਰਾ ਕੀ ਹੋ ਜਾਣਾ ਸੀ? ਫਸਣਾ ਤਾਂ ਮੈਂ ਸੀ ਨਾ, ਫਸਣਾ ਤਾਂ ਮੈਂ ਸੀ, ਤਾਂ ਹੀ ਨਹੀਂ ਮੈਂ ਤੁਹਾਨੂੰ ਮਿਲਿਆ। ਨਹੀਂ ਮਿਲਣਾ ਮੈਂ, ਮੈਂ ਐਸਐਸਪੀ ਦਫ਼ਤਰ ਦੇ ਵਿੱਚ ਮਿਲੂੰਗਾ ਤੁਹਾਨੂੰ, ਜਿੱਥੇ ਮਿਲ ਜਦੋਂ ਬੁਲਾਉਣਗੇ। ਜੇ ਤੁਸੀਂ ਇੰਨੇ ਸੱਚੇ ਹੁੰਦੇ ਐਸਐਸਪੀ ਆਫਿਸ ਆਉਂਦੇ, ਜੇ ਤੁਸੀਂ ਇੰਨੇ ਸੱਚੇ ਹੁੰਦੇ ਐਸਐਸਪੀ ਆਫਿਸ ਆਉਂਦੇ। ਮੈਂ ਪਹਿਲੇ ਦਿਨ ਤੋਂ ਤੇਰੇ ਬੰਦੇ ਨੂੰ ਜਨਵਰੀ ਦੇ ਵਿੱਚ ਜਦੋਂ ਗੱਲ ਹੋਈ ਸੀ ਉਦੋਂ ਨੰਬਰ ਭੇਜਤਾ ਸੀ ਆਪਣਾ। ਇਹ ਮੇਰੇ ਫੋਨ ਕਰ ਲਾ, ਡਾਇਰੈਕਟ ਫੋਨ ਕਰਦਾ। ਇਹਨੇ ਮੈਸੇਂਜਰ ਤੇ ਕਾਲ ਕਿਉਂ ਕੀਤੀ ਪਿਓ ਦੇ ਪੁੱਤ ਨੇ? ਹੈ ਨਾਲੇ ਇਹਨੇ ਕੀਤੀ ਮੈਨੂੰ ਕਾਲ, ਮੈਂ ਨਹੀਂ ਕੀਤੀ ਇਹਨੂੰ ਕਾਲ। ਜੇ ਇਹਨੂੰ ਮੈਂ ਗਾਲਾਂ ਤੂੰ ਕਹਿੰਦੀ ਆ ਨਾ ਕੱਢੀਆਂ, ਇਹਨੇ ਕਾਲਾਂ ਕੀਤੀਆਂ ਹੁਣ ਤੱਕ ਮੈਨੂੰ, ਮੈਂ ਨਹੀਂ ਕਦੇ ਕਾਲ ਕੀਤੀ ਇਹਨੂੰ ਕੁੱਤੇ ਨੂੰ। ਹੈ ਤੂੰ ਸਾਡੇ ਤੇ ਇਲਜ਼ਾਮ ਲਾਉਣ ਲੱਗੀ ਹੈ ਕਿ ਰੋਮੀ ਪੈਸੇ ਭੇਜਦਾ ਹੋਣਾ। ਤੈਨੂੰ ਕੀ ਮਤਲਬ ਭੇਜੇ ਨਾ ਭੇਜੇ, ਤੂੰ ਕੌਣ ਹੁੰਦੀ ਹਿਸਾਬ ਮੰਗਣ ਵਾਲੀ ਸਾਤੋਂ? ਰੋਮੀ ਦੀ ਵਾਈਫ ਆ, ਰੋਮੀ ਦੀ ਫੈਮਿਲੀ ਆ, ਉਹ ਕਹੇ ਕਹੇ, ਤੂੰ ਕੌਣ ਹੁੰਦੀ? ਤੀਨਾਂ ਚ ਨਹੀਂ, ਤੇਰਾਂ ਚ ਨਹੀਂ, ਬੇਰਾਂ ਚ ਨਹੀਂ, ਸਪੇਰਾਂ ਚ ਨਹੀਂ ਤੂੰ ਹੈਗੀ। ਤੂੰ ਸਾਡੇ ਤੇ ਇਲਜ਼ਾਮ ਲਾਉਣ ਲੱਗੀ ਹੈ ਪੈਸੇ ਦਾ। ਪੈਸੇ ਤਾਂ ਤੁਸੀਂ ਹੇਠ ਨੂੰ ਫਿਰਦੇ ਹੋ ਮੇਰੇ ਤੇ ਰੋਮੀ ਤੋਂ ਕਿ ਹਾਂ ਭਾਈ ਇਹਨਾਂ ਦੀ ਫੈਮਿਲੀ ਬਾਰੇ ਬੋਲਾਂਗੇ, ਕੱਲ ਨੂੰ ਇਹ ਸਾਨੂੰ ਚੁੱਪ ਕਰਾਉਣ ਨੂੰ ਪੈਸੇ ਦੇਣਗੇ, ਉਹਨਾਂ ਪੈਸਿਆਂ ਦਾ ਹੀ ਅਸੀਂ ਗੱਡੀ ਜਾਂ ਕੁਝ ਹੋਰ ਲਵਾਂਗੇ ਘਰ ਦੇ ਵਿੱਚ, ਫਿਰ ਸਜਾਵਾਂਗੇ, ਠੀਕ ਨਹੀਂ, ਫਿਰ ਲੋਕਾਂ ਨੂੰ ਦੱਸਾਂਗੇ ਕਿ ਵਿੱਕੀ ਦੀ ਮਿਹਨਤ ਦੀ ਕਮਾਈ ਆ ਇਹ। ਉਹ ਚੀਜ਼ ਕਰਨ ਨੂੰ ਫਿਰਦੇ ਹੋ। ਤੁਹਾਡੀ ਜਿੱਥੇ ਤੇ ਇਹ ਕੰਮ ਕਰਦਾ ਨਾ, ਇੱਕ ਇੱਕ ਚੀਜ਼ ਲੋਕਾਂ ਸਾਹਮਣੇ ਰੱਖੂ, ਫਿਕਰ ਨਾ ਕਰ। ਤੁਸੀਂ ਜਿਹੜੀ ਰਿਕਾਰਡਿੰਗ ਤੇਰੇ ਕੋਲ ਹੈਗੀ ਉਹ ਸੁਣਾ ਦੇ ਰਿਕਾਰਡ। ਜੇ ਮੈਂ ਕਿਸੇ ਨੂੰ ਗਾਲ ਕੱਢੀ ਸੁਣਾ ਰਿਕਾਰਡਿੰਗ। ਹੈ ਤੂੰ ਹਰੇਕ ਨੂੰ ਤੁਸੀਂ ਇੱਕੋ ਹੀ ਪਲੜੇ 'ਚ ਕਰਨ ਲੱਗੇ ਹੋਏ ਹੋ। ਫੇਰ ਤੂੰ ਕਹਿੰਦੀ ਪਈ ਆ ਕਿ ਮੇਰੀ ਫੋਟੋ ਐਡਿਟ, ਜੇ ਤੇਰੀ ਫੋਟੋ ਐਡਿਟ ਕੀਤੀ ਸੀ ਤੂੰ ਕੰਪਲੇਂਟ ਕਿਉਂ ਨਹੀਂ ਦਿੱਤੀ ਥਾਣੇ ਜਾ ਕੇ? ਮਾਰਚ ਮਹੀਨੇ ਦੀ ਫੋਟੋ ਤੇਰੀ ਐਡਿਟ ਹੋਈ ਹੋਈ। ਮੈਂ ਤੇਰੇ ਬੰਦੇ ਨੂੰ ਪੁੱਛ, ਇਹਨੂੰ ਕਹਿ ਚੜ੍ਹ ਗੁਰਦੁਆਰੇ, ਚੜ੍ਹ ਦਰਬਾਰ ਸਾਹਿਬ ਜਾਂ ਗੁਰਦੁਆਰੇ ਚੜ੍ਹ ਕੇ ਕਹੇ ਕਿ ਹਾਂ ਭਾਈ ਮੈਂ ਇਹਨੂੰ ਨਹੀਂ ਕਿਹਾ ਸੀ ਕਿ ਜਾ ਕੇ ਪੁਲਿਸ ਸਟੇਸ਼ਨ ਜਾ ਕੇ ਕੰਪਲੇਂਟ ਦੇ ਮੇਰੇ ਭਾਈ, ਮੈਂ ਉੱਥੇ ਜੇ ਮੈਂ ਮੈਂ ਤੇਰੀ ਬਣਾਈ ਹੋਊਗੀ ਤੇ ਮੇਰੇ ਤੇ ਪਰਚਾ ਹੋ ਜਾਊਗਾ। ਮੈਂ ਇਹਨੂੰ ਖੁਦ ਫੋਨ ਕੀਤਾ, ਇਹਨੂੰ ਇਹਨੇ ਮੈਨੂੰ ਫੋਨ ਕਰਕੇ ਕਿਹਾ ਕਿ ਭਾਈ ਤੁਸੀਂ ਬਣਾਈ ਆ। ਮੈਂ ਕਿਹਾ ਮੈਂ ਨਹੀਂ ਬਣਾਈ। ਮੈਂ ਕਿਹਾ ਮੇਰੇ ਖਿਲਾਫ ਕੰਪਲੇਂਟ ਦੇ ਦੇ, ਦੋ ਦਿਨ ਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਸੀ। ਕਹਿੰਦੀ ਫਿਰ ਮੈਂ ਅਸੀਂ ਕੰਪਲੇਂਟ ਇਹਦੇ ਕਰਕੇ ਨਹੀਂ ਦਿੱਤੀ ਤੇ ਰੋਮੀ ਨੇ ਧਮਕੀ ਦਿੱਤੀ ਸੀ। ਫਿਰ ਜੇ ਰੋਮੀ ਨੇ ਧਮਕੀ ਦਿੱਤੀ ਸੀ, ਫਿਰ ਚਾਰ ਦਿਨ ਪਹਿਲਾਂ ਕਿਉਂ ਗਾਲਾਂ ਕੱਢੀਆਂ ਫਿਰ ਇਹਨੇ ਮੈਨੂੰ? ਕਿਉਂ ਝੂਠ ਬੋਲ ਰਹੀ ਆ? ਫਿਰ ਜਿੱਥੇ ਧਮਕੀ ਦਿੱਤੀ ਉਹਦੀ ਰਿਕਾਰਡਿੰਗ ਸੁਣਾ ਦੇ ਚੱਲ ਰੋਮੀ ਦੀ। ਜਿੱਥੇ ਰੋਮੀ ਨੇ ਤੈਨੂੰ ਧਮਕੀ ਦਿੱਤੀ ਹੋਵੇ ਉਹਦੀ ਰਿਕਾਰਡਿੰਗ ਸੁਣਾ ਦੇ। ਤੂੰ ਕਹਿੰਦੀ ਰੋਮੀ ਨੂੰ ਅਕਲ ਹੀ ਨਹੀਂ ਬੋਲਣ ਦੀ, ਤੈਨੂੰ ਬਾਹਲੀ ਅਕਲ ਆ, ਤੂੰ ਲੱਗੀ ਹੋਈ ਆ ਬਕਵਾਸ ਕਰਨ।
ਅਸੀਂ ਤਾਂ ਐਂ ਤੁਰੇ ਫਿਰਦੇ ਆ ਹਨਾ। ਹੁਣ ਸਾਰਾ ਬਸ ਉਹ ਫਸ ਲੈ ਦੱਸ, ਜਿੱਥੇ ਮਰਜ਼ੀ ਭੱਜ ਲਾ ਪੁੱਤ, ਤੇਰੇ ਤੇ ਪਰਚਾ ਕਟਵਾ ਕੇ ਰਹੂੰ, ਫਿਕਰ ਨਾ ਕਰ। ਸਾਡਾ ਚਾਹੇ ਦੋ ਦਿਨ, ਜੇ ਤੇਰਾ ਹੁਣ ਨੂੰ ਮੇਰੇ ਕੋਲ ਨੰਬਰ ਹੁੰਦਾ ਨਾ, ਮੋਬਾਈਲ ਨੰਬਰ, ਅੱਜ ਹੀ ਤੇਰੇ ਪਰਚਾ ਕੱਟਿਆ ਜਾਣਾ ਸੀ ਜਲੰਧਰ ਹੀ। ਤੇਰੇ ਮੋਬਾਈਲ ਨੰਬਰ ਲੋਕੇਸ਼ਨ ਕਰਕੇ। ਜੇ ਤੂੰ ਐਡੀ ਸੱਚੀ ਆ ਨਾ, ਚੜ ਚੱਲ ਐਸਐਸਪੀ ਆਫਿਸ ਆ ਜਾ, ਆ ਜਾ, ਆ ਜਾ। ਮੈਂ ਤੈਨੂੰ ਖੁਦ ਕਹਿਣਾ, ਦੇ ਨੰਬਰ ਆਪਣਾ, ਤੈਨੂੰ ਮੈਂ ਬੁਲਾਉਂਬੇ ਜੇ ਤੂੰ ਸੱਚੀ ਆ ਤਾਂ। ਚੜ ਆ ਜਾ, ਮੈਂ ਵੀ ਆਉਣਾ ਐਸਐਸਪੀ ਆਫਿਸ, ਤੂੰ ਵੀ ਆ ਜਾ, ਟਾਈਮ ਮੈਂ ਲੈ ਕੇ ਦਿੰਦਾ। ਜੇ ਤੂੰ ਸੱਚੀ ਆ, ਲਿਆ ਪ੍ਰੂਫ ਉੱਥੇ, ਲਿਆ ਰਿਕਾਰਡਿੰਗ ਆ। ਸਾਲੋ ਤੁਹਾਡੇ ਕੋਲ ਰਿਕਾਰਡਿੰਗ ਇੱਕ ਨਹੀਂ, ਗਾਲ ਕੱਢੀ ਉਹਦੀ ਰਿਕਾਰਡਿੰਗ ਨਹੀਂ ਮੇਰੇ ਕੋਲ। ਮੈਂ ਮੈਸੇਂਜਰ ਤੇ ਕਾਲ ਕੀਤੀ ਮੇਰੇ ਬੰਦੇ ਨੂੰ, ਮੈਂ ਥੋੜਾ ਕੀਤੀ, ਤੇਰੇ ਬੰਦੇ ਨੇ ਮੈਨੂੰ ਕੀਤੀ। ਮੇਰੇ ਕੋਲ ਤਾਂ ਇਹਦੀ ਵੀਡੀਓ ਪਈ ਆ, ਵੀਡੀਓ। ਜੇ ਤੇਰੇ ਕੋਲ ਰਿਕਾਰਡਿੰਗ ਆ, ਸੁਣਾ ਦੀ ਉੱਥੇ। ਹੈਂ, ਤੂੰ ਕਹਿੰਦੀ romi ਪੈਸੇ ਭੇਜਦਾ ਹੋਊ, ਤੇਰਾ ਬੰਦਾ ਲਾਈਵ ਕਾਹਦੇ ਵਾਸਤੇ ਹੁੰਦਾ? ਇਸ ਦਾ ਮਤਲਬ ਤੁਸੀਂ ਤੀਵੀਂ ਆਦਮੀ ਲੋਕਾਂ ਨੂੰ ਬਲੈਕਮੇਲ ਕਰਦੇ ਹੋ ਐਂ। ਮੈਨੂੰ ਹੁਣ ਲੱਗ ਗਿਆ ਪਤਾ। ਤੂੰ ਸਾਡੇ ਤੇ ਇਲਜ਼ਾਮ ਲਾਉਂਦੀ ਆ ਨਾ, ਮੈਂ ਤੇਰੇ ਤੇ ਇਲਜ਼ਾਮ ਸਾਬਤ ਕਰਕੇ ਰਹੂੰਗਾ। ਤੈਨੂੰ ਦਿਖਾਊਂ ਤੈਨੂੰ ਕਿ ਕਿਵੇਂ ਤੁਸੀਂ ਲੋਕਾਂ ਨੂੰ ਲੁੱਟਦੇ ਹੋ। ਆਪ ਤੁਸੀਂ ਦਿਹਾੜੀ 'ਚ ਦਸ ਦਸ ਵਾਰ, ਜਿਹੜੇ ਕਹਿੰਦੇ ਸਾਡੇ ਘਰੇ ਰੋਟੀ ਨਹੀਂ ਪੱਕਦੀ, ਅਸੀਂ ਮਾਤੜ ਆ, ਮਾਤੜ ਦੇਖ ਲਓ ਚਾਰ ਚਾਰ ਵਾਰ ਲਾਈਵ ਹੁੰਦੇ ਆ। ਸਾਨੂੰ ਕਹਿੰਦੇ ਯਾਰ ਰਣਜੋਤ ਤੂੰ ਸਾਰਾ ਦਿਨ ਲਾਈਵ, ਤੇਰੇ ਵੱਲ ਤੇਰੇ ਕਿਹੜਾ ਮੈਂ ਪੱਲਿਓ ਪਾਉਣਾ, ਤੂੰ ਨੈਟ ਪਵਾ ਪਵਾ ਕੇ ਦਿੰਦੀ ਆ, ਮੈਂ ਕਿ ਤੇਰਾ ਬੰਦਾ ਮੈਨੂੰ ਪਵਾ ਕੇ ਦਿੰਦਾ। ਮੈਂ ਚਾਹੇ ਦਸ ਵਾਰ ਹੋਵਾਂ, ਮੈਂ ਆਪਣੇ ਪੈਸੇ ਪਵਾਉਣਾ ਤੇ ਮੈਂ ਲਾਈਵ ਹੁੰਨਾ। ਤੂੰ ਨਾ ਦੇਖ, ਬਲੌਕ ਕਰ ਦਿੰਦੀ, ਪਹਿਲੇ ਦਿਨ ਹੀ ਬਲੌਕ ਕਰ ਦਿੰਦਾ ਤੇਰਾ ਬੰਦਾ ਸਾਨੂੰ। ਤੇਰਾ ਬੰਦਾ ਕਿਉਂ ਸਾਨੂੰ ਦੇਖਦਾ ਸੀ ਪਹਿਲੇ ਦਿਨ ਤੋਂ ਹੀ? ਉਹ ਇਸ ਕਰਕੇ ਦੇਖਦਾ ਸੀ ਕਿ ਬੰਦੇ ਸਾਊ ਨੇ ਇਹ ਇਹ ਦੋਏ romi ਤੇ ਇਹ ਰਣਜੋਤ ਨੂੰ ਫਸਾਉਂਦੇ ਆ ਕਿਸੇ ਤਰ੍ਹਾਂ, ਇਹ ਪੈਸੇ ਦੇਣਗੇ। ਉਹ ਗੱਲ ਨਹੀਂ ਬਣਦੀ। ਇਹ ਕਹਿੰਦੀ ਮੇਰੇ ਵਿੱਕੀ ਮੇਰੇ ਘਰ ਵਾਲੇ ਨੂੰ ਵਿੱਚ ਕਰਕੇ ਫਸਾ ਰਹੇ ਨੇ ਕਿ ਵਿੱਕੀ ਤੋਂ ਪੈਸੇ ਹੇਠ ਸਕੋ। ਉਹ ਤੁਹਾਡੇ ਨੰਗਾ ਕੋਲ ਹੈ ਕੀ ਆ ਦੇਣ ਨੂੰ ਕਿਸੇ ਨੂੰ? ਰੋਟੀ ਆ ਤੁਹਾਡੇ ਘਰੇ ਮਸਾਂ ਪੱਕਦੀ ਆ। ਆਪੇ ਤਾਂ ਤੂੰ ਕਹਿਣ ਲੱਗੀ ਰੋਟੀ ਸਾਡੇ ਮਸਾਂ ਪੱਕਦੀ ਆ, ਮਾਤੜ ਆ ਸੀ। ਫੇ ਤੈਨੂੰ ਤੈਨੂੰ ਸੁਣਾਉਣਾ ਸੀ ਜਿਹਨੂੰ ਇੱਕ ਬੰਦਾ ਨਹੀਂ ਦੇਖਦਾ ਜਲੰਧਰ 'ਚ, ਇੱਕ ਬੰਦਾ ਨਹੀਂ ਨਾਲ ਜਲੰਧਰ 'ਚ ਹੈਗਾ। ਮੈਂ ਤੈਨੂੰ ਖੁਦ ਕਹਿਣਾ, ਜੇ ਤੂੰ ਸੱਚੀ ਆ ਨਾ, ਐਸਐਸਪੀ ਆਫਿਸ ਦਾ ਬੁਲਾ ਟਾਈਮ, ਮੈਂ ਬੁਲਾ ਲੈ ਕੇ ਦੇਣਾ ਟਾਈਮ, ਆ ਜਾ। ਦਸ ਲਾਈਵ ਹੋ ਕੇ ਕਹਿ ਕਿ ਭਾਈ ਰੱਖ ਟਾਈਮ ਐਸਐਸਪੀ, ਫੇਰ ਦੇਖਦੇ ਸੱਚਾ ਝੂਠਾ। ਤੈਨੂੰ ਧਮਕੀ ਦਿੱਤੀ romi ਨੇ, ਸਾਲਾ ਤੁਸੀਂ ਹੋ ਰਹੇ ਧਮਕੀ ਦੇਣ ਨੂੰ। ਜੇ ਧਮਕੀ ਦਿੱਤੀ ਹੁੰਦੀ ਨਾ, ਮੁੜ ਕੇ ਤੂੰ ਬਲੌਕ ਕਰ ਜਾਂਦਾ ਸਾਨੂੰ। ਜੇ ਤੈਨੂੰ ਧਮਕੀ ਦਿੱਤੀ ਹੁੰਦੀ, ਤੂੰ ਸਾਲਾ ਕਦੇ ਮੈਨੂੰ ਬਦਨਾਮ ਕਰੀ ਜਾਂਦਾ, ਕਦੇ romi ਨੂੰ ਬਦਨਾਮ ਕਰੀ ਜਾਂਦਾ ਬਿਨਾਂ ਮਤਲਬ ਤੋਂ। ਹੁਣ ਲਿਆ ਕੇ ਜਨਾਨੀ ਕਹਿੰਦੀ, ਮੈਂ ਕਹਿੰਦੀ ਆਪਣੀ ਜਨਾਨੀ ਨੂੰ ਲਾਈਵ 'ਚ ਲਿਆ। ਅਸੀਂ ਬੇਸ਼ਰਮ ਨਹੀਂ ਹੈਗੇ, ਤੁਸੀਂ ਤਾਂ ਸਾਲੋ ਬੇਸ਼ਰਮ ਹੋ, ਅਸੀਂ ਬੇਸ਼ਰਮ ਨਹੀਂ ਹੈਗੇ। ਸਾਨੂੰ ਪਤਾ ਵਾ ਕਿ ਇੱਜ਼ਤ ਕੀ ਹੁੰਦੀ ਆ ਘਰ ਦੀ। ਇਹ ਤਾਂ ਹੁਣ ਫਸਣ ਲੱਗਿਆ ਹੋਇਆ, ਆਪਣੀ ਜਨਾਨੀ ਨੂੰ ਲਾਈਵ 'ਚ ਲਿਆਇਆ। ਦੱਸ, ਮੇਰੀ ਨਣਦ ਨੂੰ ਕਹਿੰਦੇ ਗਾਲ ਕੱਢੀ, ਮੇਰੀ ਇਹਨੂੰ ਕੱਢੀ, ਦਿਖਾ ਨਾ ਕੋਈ ਰਿਕਾਰਡਿੰਗ ਤਾਂ ਸੁਣਾ। ਮੈਂ ਤਾਂ ਵੀਡੀਓ ਪੇਸ਼ ਕਰਕੇ ਆਇਆ ਐਸਐਸਪੀ ਆਫਿਸ, ਤੂੰ ਰਿਕਾਰਡਿੰਗ ਸੁਣਾ ਦੀ ਜਿੱਥੇ ਮੈਂ ਗਾਲ ਕੱਢੀ ਹੋਊਗੀ। ਬਣੀ ਬਣੇ ਬਣੀ ਫਿਰਦੀਆਂ, ਬੜੀ ਸੱਚੇ ਤੁਸੀਂ ਬਣੇ ਫਿਰਦੇ ਹੋ।
ਰੋਮੀ ਪੈਸੇ ਭੇਜਦਾ ਹੋਊ, ਤੂੰ ਦੇਖਣ ਗਈ ਆ? ਚਾਹੇ ਭੇਜਦਾ ਹੀ ਹੋਵੇ ਯਾਰ, ਮੈਂ ਕਹਿੰਦਾ ਭੇਜਦਾ ਹੀ ਹੋਵੇ, ਇਹਦਾ ਕੀ ਮਤਲਬ? ਉਹਦੀ ਫੈਮਿਲੀ ਕਹੇ ਨਾ ਕਹੇ, ਉਹਦੀ ਵਾਈਫ ਕਹੇ ਨਾ ਕਹੇ, ਉਹਦੇ ਰਿਸ਼ਤੇਦਾਰ ਕਹਿਣ ਨਾ ਕਹਿਣ, ਇਹ ਕੌਣ ਹੁੰਦੀ ਕਹਿਣ ਵਾਲੀ? ਚਾਹੇ ਉਹ ਭੇਜਦਾ ਹੀ ਹੋਵੇ, ਚੱਲ ਇਸੇ ਗਲਤੀ ਆ ਜਾਓ ਯਾਰ। ਚਾਹੇ ਰੋਮੀ ਮੈਨੂੰ ਲੱਖਾਂ ਰੁਪਇਆ ਭੇਜਦਾ ਹੋਵੇ, ਇਹਦਾ ਕੀ ਮਤਲਬ? ਇਹਦਾ ਕੀ ਢਿੱਡ ਦੁਖਦਾ ਵਾ? ਇਹ ਕੌਣ ਹੁੰਦੀ ਕਹਿਣ ਵਾਲੀ? ਹੱਦ ਹੋ ਗਈ, ਰੋਮੀ ਦੀ ਭਾਸ਼ਾ ਕਿੰਨੀ ਗੰਦੀ ਹੈ। ਤੂੰ ਨਾ ਸੁਣ, ਤੂੰ ਬਲੌਕ ਕਰ ਦਿੰਦੇ ਪਹਿਲੇ ਦਿਨ ਹੀ, ਜਨਵਰੀ 'ਚ ਬਲੌਕ ਕਰ ਦਿੰਦਾ ਤੇਰਾ ਬੰਦਾ। ਉਦੋਂ ਤਾਂ ਸਾਲਾ ਆਈਡੀ ਵੀ ਹੋਰੇ ਬਣਾਈ ਫਿਰਦਾ ਸੀ, ਚਾਰ ਚਾਰ ਆਈਡੀਆਂ ਦਾ ਬਣਾਈ ਫਿਰਦਾ ਇਹ। ਤੂੰ ਸਾਨੂੰ ਕਹਿੰਦੀ ਵੀ ਇਹ ਨਾ ਲਾਈਵ, ਅਸੀਂ ਤਾਂ ਇੱਕ ਹੀ ਆ ਸਾਡੇ ਕੋਲ ਤਾਂ ਸ਼ੁਰੂ ਤੋਂ ਲੈ ਕੇ। ਰੋਮੀ ਦੀ ਵੀ ਇੱਕ ਹੀ ਆਈਡੀ ਆ, ਮੇਰੀ ਵੀ ਇੱਕ ਹੀ ਆਈਡੀ ਆ। ਤੇਰਾ ਬੰਦਾ ਤਿੰਨ ਤਿੰਨ ਆਈਡੀਆਂ, ਚੌਥੀ ਤੇਰੀ ਆਰਤੀ ਔਜਲਾ ਦੇ ਨਾਮ ਤੇ। ਤੂੰ ਬੜੀ ਬਣੀ ਬਣੀ ਫਿਰਦੀ ਸੱਚੀ ਜਿਹੜੀ ਨਾ, ਤੇਰੀ ਆਰਤੀ ਔਜਲਾ ਦੇ ਨਾਮ ਤੇ ਵੀ ਤੂੰ ਤੇਰੀ ਆਈਡੀ ਚੱਲਦੀ ਆ। ਤੂੰ ਸਾਨੂੰ ਮੱਤਾਂ ਦਿੰਨੀ ਆ ਕਿ ਫੇਸਬੁੱਕ ਤੇ ਰਹਿੰਦੇ ਆ ਸਾਰਾ ਦਿਨ, ਫੇਰ ਤੂੰ ਆਈਡੀ ਕਾਹਦੇ ਬਣਾਈ ਹੋਈ ਆ? ਤੂੰ ਉੱਥੇ ਕਿਹੜੇ ਪ੍ਰਵਚਨ ਦਿੰਨੀ ਆ ਦੱਸ ਦੇ ਫਿਰ, ਜਿਹੜੇ ਸਾਨੂੰ ਤੂੰ ਦੱਸਦੀ ਆ। ਤੂੰ ਕਿਹੜੇ ਪ੍ਰਵਚਨ ਦਿੰਨੀ ਆ ਦੱਸ ਦੇ ਉਹ ਵੀ। ਤੂੰ ਨਹੀਂ ਆਰਤੀ ਉਹ ਬਣਾਈ ਹੋਈ ਆਰਤੀ ਔਜਲਾ ਦੇ ਨਾਮ ਤੇ। ਤੁਸੀਂ ਸਾਰਾ ਦਿਨ ਤੇਰਾ ਬੰਦਾ ਤੇਰੇ ਘਰੇ, ਤੂੰ ਕਹਿੰਦੀ ਸਾਡੇ ਘਰ ਰੋਟੀ ਨਹੀਂ ਪੱਕਦੀ, ਚਾਰ ਚਾਰ ਪੰਜ ਪੰਜ ਵਾਰ ਲਾਈਵ ਹੁੰਦਾ ਦਿਹਾੜੀ ਦਾ, ਨਹੀਂ ਹੁੰਦਾ ਤਾਂ ਦੱਸ। ਹੈਂ, ਅਸੀਂ ਚਾਹੇ ਦਸ ਵਾਰ ਹੋਈਏ, ਪੰਦਰਾਂ ਵਾਰ ਹੋਈਏ, ਪੈਸੇ ਆਪਣੇ ਪਾਉਂਦੇ ਆ, ਨੈਟ ਆਪਣਾ ਪਾਉਂਦੇ ਆ, ਕਿਸੇ ਦੇ ਪਿਓ ਦਾ ਥੋੜਾ ਪਾਉਂਦੇ ਆ। ਜੇ ਤੂੰ ਇਹੀ ਆ ਨਾ, ਤੂੰ ਕਦੇ ਬਣਾਈ ਫਿਰਦੀ ਆਈਡੀ? ਰੋਮੀ ਬਾਈ ਇਹ ਪਤਾ ਕੀ ਕਹਿੰਦੀ ਹੁਣ ਜਦ ਤੁਸੀਂ ਕੱਟਿਆ, ਕਹਿੰਦੀ ਇਹ ਇਹ ਨਾ ਵਿੱਕੀ ਨੂੰ ਫਸਾ ਕੇ ਤੇ ਵਿੱਕੀ ਤੋਂ ਪੈਸੇ ਹਿੰਟਣ ਨੂੰ ਫਿਰਦੇ ਆ। ਦੱਸ। ਮੈਂ ਕਿਹਾ ਇਹ ਅਫਸਰਾਂ ਦੇ ਮੂਹਰੇ ਮੈਂ ਪੇਸ਼ ਕਰੂੰਗਾ ਵੀਡੀਓ ਇਹਦੀ, ਇਹ ਜਨਾਨੀ ਦੀ ਅਫਸਰਾਂ ਦੇ ਮੂਹਰੇ ਪੇਸ਼ ਕਰੂੰਗਾ ਕਿ ਭਾਈ ਇਹ ਸਰੇਆਮ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ ਜਨਾਨੀ ਕਿ ਪੈਸੇ ਹਿੰਟਣ ਨੂੰ ਫਿਰਦੇ ਆ ਉਹ ਤੋਂ ਵਿੱਕੀ ਤੋਂ। ਮੈਂ ਅਫਸਰਾਂ ਮੂਹਰੇ ਪੇਸ਼ ਕਰਨੀ ਹੈ ਇਹ ਵੀਡੀਓ ਹੁਣ ਸੇਵ ਕਰਕੇ। ਇਹਨੂੰ ਮੈਂ ਦੱਸੂੰਗਾ ਕਿ ਕੀ ਹੁੰਦਾ ਵਾ ਇਹ ਜਿਹੜੀ ਇਹ ਬਕਵਾਸ ਇਹਨੇ ਜਨਾਨੀ ਨੇ ਕੀਤੀ ਆ ਸਾਰੀ ਅੱਜ ਮੇਰੇ ਖਿਲਾਫ ਤੇ ਤੇਰੇ ਖਿਲਾਫ ਬਾਈ। ਇਹਨੂੰ ਮੈਂ ਦੱਸੂੰਗਾ ਕਿ ਆ ਸੱਚ ਤੇ ਝੂਠ ਹੁੰਦਾ ਕੀ ਆ। ਤੂੰ ਸੁਣਾ ਦੀ ਉੱਥੇ ਤੇਰੇ ਕੋਲ ਰਿਕਾਰਡਿੰਗ ਹੋ ਜੇ ਕੋਈ ਸੁਣਾ ਦੀ। ਮੈਸੇਂਜਰ ਤੇ ਨਾ ਰਿਕਾਰਡਿੰਗ ਨਹੀਂ ਹੁੰਦੀ। ਤੇਰੇ ਬੰਦੇ ਨੂੰ ਜਨਵਰੀ ਚ ਨੰਬਰ ਸੈਂਡ ਕਰਤਾ ਸੀ ਮੈਂ ਆਪਣਾ ਜਨਵਰੀ ਦੇ ਵਿੱਚ, ਬਈ ਮੈਨੂੰ ਡਾਇਰੈਕਟ ਕਾਲ ਕਰ ਲੈਂਦਾ, ਉੱਥੇ ਕਰ ਲੈਂਦਾ ਰਿਕਾਰਡਿੰਗ ਫਿਰ। ਹੈਂ, ਜੇ ਐਡੀ ਤੁਸੀਂ ਸੱਚੇ ਬਣਦੇ ਹੋ ਤਾਂ ਤੁਹਾਨੂੰ ਮੈਂ ਦੱਸੂੰਗਾ ਕੀ ਭਾਵੇਂ ਕਦੀ ਦੇਖੀ ਚੱਲ। ਹੁਣ ਪਰਚਾ ਤੇਰੇ ਤੇ ਵੀ ਕਰਾ ਕੇ ਛੱਡੂ, ਜਿਹੜਾ ਤੂੰ ਮੇਰੇ ਤੇ ਇਲਜ਼ਾਮ ਲਾਏ ਆ ਨਾ ਪੈਸੇ ਵਾਲਾ, ਤੇ ਪਰਚਾ ਤੇਰੇ ਤੇ ਵੀ ਕਰਾ ਕੇ ਛੱਡੂ ਮੈਂ। ਹੁਣ ਤੂੰ ਦੇਖੀ ਚੱਲ ਤੇਰਾ ਬਣਦਾ ਕੀ ਆ। ਹੁਣ ਜੇ ਹੈਗੇ ਹੋ ਨਾ, ਵੀਡੀਓ ਨਾ ਡਿਲੀਟ ਕਰਿਓ। ਹੁਣ ਜੇ ਸੱਚੇ ਹੋ ਤਾਂ ਵੀਡੀਓ ਨਾ ਡਿਲੀਟ ਕਰੇ ਆਪਣੀ ਵਾਈਫ ਵਾਲੀ। ਹੁਣ ਤੈਨੂੰ ਦੱਸਤਾ, ਆਪਣੀ ਵੀਡੀਓ ਨਾ ਡਿਲੀਟ ਕਰੀ ਆਪਣੀ ਵਾਈਫ ਵਾਲੀ ਜੇ ਸੱਚਾ ਆ ਤਾਂ। ਹੁਣ ਉਦੋਂ ਤਾਂ ਤੂੰ ਕਰ ਗਿਆ ਬੇਸ਼ਰਮਾ, ਮੈਂ ਸੇਵ ਕਰ ਲਈ ਸੀ। ਰੋਮੀ ਬਾਈ ਇਹਦੀ ਨਾ ਉਹ ਕਰ ਲਾ, ਆਪਣੇ ਵੀਡੀਓ ਸੇਵ ਕਰ ਲੈ ਇਹਦੀ ਜਨਾਨੀ ਵਾਲੀ, ਇਹਨੇ ਡਿਲੀਟ ਮਾਰ ਦੇਣੀ ਆ ਮੁੜ ਕੇ। ਹੁਣ ਇਹਦੀ ਮੈਂ ਜਨਾਨੀ ਤੇ ਵੀ ਪਰਚਾ ਪਵਾਉ, ਮਾਨਹਾਨੀ ਦਾ ਕੇਸ ਕਰੂੰ ਇਸ ਜਨਾਨੀ ਤੇ ਵੀ ਕਿ ਰੋਮੀ ਚਾਹੇ ਮੈਨੂੰ ਪੈਸੇ ਭੇਜੇ ਨਾ ਭੇਜੇ, ਇਹ ਕੌਣ ਹੁੰਦੀ ਸਾਨੂੰ ਪੁੱਛ ਕਹਿਣ ਵਾਲੀ?
ਇਹ ਕੌਣ ਹੁੰਦੀ ਮੈਨੂੰ ਕਹਿਣ ਵਾਲੀ? ਇਹਦਾ ਕੀ ਢਿੱਡ ਦੁਖਦਾ ਰੋਮੀ? ਇਹਦਾ ਰੋਮੀ ਦੀ ਵਾਈਫ, ਰੋਮੀ ਦਾ ਰਿਸ਼ਤੇਦਾਰ ਕੋਈ ਕਹੇ ਨਾ ਕਹੇ, ਇਹ ਕੌਣ ਹੁੰਦੀ ਆ? ਕੋਈ ਰਿਸ਼ਤੇਦਾਰ ਲੱਗਦੀ ਰੋਮੀ ਦੀ? ਇਹ ਬਣੀ ਫਿਰਦੀ ਆ ਬਾਹਲੀ। ਇਹ ਕਹਿੰਦੀ ਕਿੰਨੀ ਗੰਦੀ ਭਾਸ਼ਾ। ਤੂੰ ਨਾ ਸੁਣ ਲਾਈਵ, ਤੈਨੂੰ ਉਹ ਕੀਤਾ ਸੀ ਇਨਵੀਟੇਸ਼ਨ ਪਾਇਆ ਤੈਨੂੰ। ਤੇਰਾ ਬੰਦਾ ਤਿੰਨ ਤਿੰਨ ਆਈਡੀਆਂ ਬਣਾਈ ਫਿਰਦਾ, ਸਾਹਿਲ ਮਾਈਕ ਔਜਲਾ, ਆਰਤੀ ਔਜਲਾ ਤੇਰੀ ਆਪਣੀ ਆਈਡੀ ਆ, ਵਿੱਕੀ ਨਾਇਆ ਚੌਥੀ ਤੇਰੀ ਇੱਕ ਹੈਗੀ ਆ ਆਪਣੇ ਵਿੱਕੀ ਮਿੱਕੀ ਮੈਂ ਮਿੱਕੀ ਔਜਲਾ ਦੇ ਨਾਂ ਤੇ ਚਾਰ ਆਈਡੀਆਂ, ਪੰਜਵਾਂ ਤੁਹਾਡਾ YouTube ਤੇ ਚੈਨਲ, ਛੇਵੀਂ ਤੇਰੀ ਤੇਰੀ ਇਹਦੀ ਉਹ ਆਪਣੀ ਜਨਾਨੀ ਦੀ ਉਹ ਇਹਦੀ ਦੀ Instagram ਤੇ ਆਈਡੀ। ਇੰਨਾ ਇਹ ਬਣਾਈ ਫਿਰਦੇ, ਸੱਤ ਅੱਠ ਆਈਡੀਆਂ ਬਣਾਈ ਫਿਰਦੇ ਨੇ ਤੀਵੀਂ ਆਦਮੀ। ਇਹ ਲੋਕਾਂ ਨੂੰ ਇਹ ਸਾਲੇ ਪ੍ਰਵਚਨ ਦਿੰਦੇ ਨੇ, ਦੱਸ ਲੋਕਾਂ ਨੂੰ ਇਹ ਪ੍ਰਵਚਨ ਦਿੰਦੇ ਨੇ। ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ ਦੂਜਿਆਂ ਨੂੰ ਕਹਿਣ ਤੋਂ ਪਹਿਲਾਂ। ਕਿੱਡੇ ਬੇਸ਼ਰਮ ਲੋਕ ਨੇ ਯਾਰ, ਕਿੱਡੇ ਬੇਸ਼ਰਮ ਨੇ। ਅੱਜ ਤੱਕ ਤਾਂ ਲਾਈਵ ਲੈ ਕੇ ਨਹੀਂ ਆਇਆ ਉਹਨੂੰ, ਅੱਜ ਲਾਈਵ ਲਿਆ ਜਦੋਂ ਪਰਚਾ ਪੈਣਾ। ਪਰਚਾ ਹੁਣ ਮੈਂ ਇਹਦੀ ਜਨਾਨੀ ਦੇ ਵੀ ਨਾਲ ਪਵਾਉਂ, ਮਾਨਹਾਨੀ ਦਾ ਕੇਸ ਕਰੂੰ ਇਹ ਤੇ, ਮਾਨਹਾਨੀ ਦਾ, ਜੋ ਇਹਨੇ ਬਦਤਮੀਜ਼ੀਆਂ ਸਾਡੇ ਨਾਲ ਕੀਤੀਆਂ ਨੇ। ਨੇ ਸਾਬਤ ਕਰੇ ਕਿ ਮੈਂ ਇਹਨੂੰ ਗਾਲ ਕੱਢੀ ਆ, ਰਿਕਾਰਡਿੰਗ ਸੁਣਾ ਦੇਵੇ। ਬਾਈ ਵਧੀਆ ਰਹਿ ਗਿਆ ਮੈਂ, ਰੋਮੀ ਬਾਈ ਬਹੁਤ ਵਧੀਆ ਰਹਿ ਗਿਆ ਮੈਂ ਜਿਹੜਾ ਉੱਥੇ ਨਹੀਂ ਗਿਆ ਇਹਦੇ ਕੋਲ ਗਿਆਰਾਂ ਵਜੇ, ਨਹੀਂ ਤਾਂ ਕੱਲ ਨੂੰ ਇਹਦਾ ਕੀ ਪਤਾ ਲੱਗਦਾ ਸੀ ਜਨਾਨੀ ਦਾ, ਇਹਨੇ ਇਲਜ਼ਾਮ ਲਾ ਦੇਣਾ ਸੀ ਕਿ ਰਣਜੋਧ ਨੇ ਮੈਨੂੰ ਟੱਚ ਕੀਤਾ, ਰਣਜੋਧ ਨੇ ਮੈਨੂੰ ਧੱਕਾ ਮਾਰਿਆ, ਰਣਜੋਧ ਨੇ ਮੇਰੇ ਥੱਪੜ ਮਾਰਿਆ। ਇਸ ਜਨਾਨੀ ਦਾ ਕੀ ਪਤਾ ਲੱਗਦਾ ਸੀਗਾ? ਇਹਨੇ ਤਾਂ ਇਲਜ਼ਾਮ ਮਿੱਟ ਲਾਉਣਾ ਸੀ ਮੇਰੇ ਤੇ ਲਾਉਣ ਨੂੰ, ਜੇ ਇਹਨਾਂ ਨੂੰ ਮੈਂ ਮਿਲ ਲੈਂਦਾ। ਹੋਰ ਵਧੀਆ ਕੀਤਾ ਨਹੀਂ ਮਿਲਿਆ ਮੈਨੂੰ ਜਨਾਨੀ ਨੂੰ। ਇਹਨੂੰ ਮੈਂ ਐਸਐਸਪੀ ਆਫਿਸੇ ਮਿਲੂੰਗਾ ਹੁਣ, ਨਾਲੇ ਇਹਦੀ ਵੀਡੀਓ ਦਿਖਾਊਂਗਾ ਕਿ ਆਹ ਲਿਆਓ ਜੀ ਇੱਥੇ। ਇਹ ਕਹਿੰਦੀ ਪੈਸੇ ਹੇਠਣੇ ਆ ਵਿੱਕੀ ਤੋਂ। ਲੈ ਕਮਾਲ ਆ, ਨੰਗ ਪਤਾ ਨਹੀਂ ਨੰਗ ਕਿਸੇ ਨੂੰ ਕੀ ਦੇ ਦੂਗਾ। ਤੇਰਾ ਬੰਦਾ ਸਾਰਾ ਦਿਨ ਸੜੇ ਜੇ ਦੰਦ ਲੈ ਕੇ ਨਾ ਲੋਕਾਂ ਨੂੰ ਗਾਲਾਂ ਕੱਢਦਾ ਫਿਰਦਾ, ਸੰਤਾਂ ਦੀ ਫੋਟੋ ਲਾ ਕੇ ਗਾਲਾਂ ਕੱਢੀਆਂ ਇਹਨੇ। ਹੈਂ ਤੁਸੀਂ ਤੇ ਤੂੰ ਬੰਦੇ ਦੀ ਸਾਈਡ ਲੈਂਦੀ ਆ ਉਹਨੂੰ ਕਹਿਣ ਦੀ ਜਗ੍ਹਾ ਕਿ ਤੂੰ ਸੰਤਾਂ ਦੀ ਫੋਟੋ ਲਾ ਕੇ ਗਾਲਾਂ ਕਿਉਂ ਕੱਢੀਆਂ। ਫਿਕਰ ਨਾ ਕਰ, ਤੇਰਾ ਇੱਕ ਇੱਕ ਚੀਜ਼ ਤੇਰੀ ਦਿਖਾਊਂ ਤੁਹਾਡੀ ਮੈਂ ਹੁਣ, ਇੱਕ ਇੱਕ ਚੀਜ਼ ਦਿਖਾਊਂ ਮੈਂ। ਮਿਹਨਤ ਕਰਨ ਵਾਲੇ ਲੋਕ ਆ ਅਸੀਂ, ਪਤਾ ਜਿਹੜੀ ਮਿਹਨਤ ਕਰਦੇ ਹੋ ਤੁਸੀਂ, ਪਤਾ ਲੱਗ ਗਿਆ। ਫਿਕਰ ਨਾ ਕਰ, ਅਸੀਂ ਤਾਂ ਐਵੇਂ ਤੁਰੇ ਫਿਰਦੇ ਆ ਨਾ, ਸਾਡਾ ਤਾਂ ਕੁਝ ਹੈ ਹੀ ਨਹੀਂ, ਬਾਕੀ ਦਾ ਸਭ ਚੋਰ ਨੇ। ਤੂੰ ਆਪਣੇ ਇਮਾਨਦਾਰ ਆ, ਤੇਰਾ ਘਰ ਵਾਲਾ ਇਮਾਨਦਾਰ ਆ, ਬਾਕੀ ਤਾਂ ਸਭ ਚੋਰੇ ਤੁਰੇ ਫਿਰਦੇ ਨੇ ਤੁਹਾਡੇ ਹਿਸਾਬ ਨਾਲ। ਕਿੱਡੇ ਕਿੱਡੇ ਇਲਜ਼ਾਮ ਲਾਉਂਦੀ ਪਈ ਆ ਸਾਡੇ ਤੇ, ਦੱਸ। ਕੋਈ ਰਿਕਾਰਡਿੰਗ ਨਹੀਂ, ਕੋਈ ਕੁਛ ਨਹੀਂ, ਕਿੱਡੇ ਕਿੱਡੇ ਇਲਜ਼ਾਮ, ਬਿਨਾਂ ਮਤਲਬ ਤੋਂ ਇਲਜ਼ਾਮ ਲਾਈ ਜਾਂਦੀ ਆ। ਜਿੱਥੇ ਮਰਜ਼ੀ ਭੱਜ ਲਈ, ਜਿੱਥੇ ਜ਼ੋਰ ਲੱਗਦਾ ਉੱਥੇ ਲਾ, ਪਰਚਾ ਤੁਹਾਡੇ ਤੇ ਮੈਂ ਕਰਾ ਕੇ ਛੱਡੂ, ਪਰਚਾ ਕਰਾ ਕੇ ਛੱਡੂ, ਜੇਲ੍ਹ ਚ ਇਹਨੂੰ ਭਜਵਾ ਕੇ ਛੱਡੂ, ਫਿਕਰ ਨਾ ਕਰ। ਹੋਰ ਦੱਸੋ, ਇੱਥੇ ਹੀ ਦਿਖਾਉ ਸਾਰਾ ਕੁਝ ਲਾਈਵ 'ਚ ਇੱਕ ਇੱਕ ਚੀਜ਼। ਸਾਲਾ ਹੁਣ ਜਨਾਨੀ ਨੂੰ ਲਿਆ ਆਪਣੀ ਨੂੰ, ਮੈਨੂੰ ਕਹਿੰਦੀ ਆਪਣੀ ਵਾਈਫ ਲਿਆਵੇ ਰਣਜੋਤ ਮੂਹਰੇ। ਮੈਂ ਕੋ ਲੈ ਕੇ ਆਵਾਂ ਆਪਣੀ ਵਾਈਫ? ਅਸੀਂ ਬੇਸ਼ਰਮ ਥੋੜਾ, ਤੁਸੀਂ ਤਾਂ ਬੇਸ਼ਰਮ ਹੋ ਸਾਲਿਓ। ਸਾਨੂੰ ਪਤਾ ਵਾ ਕਿ ਘਰ ਦੀ ਫੈਮਿਲੀ ਦੀ ਇੱਜ਼ਤ ਕੀ ਹੁੰਦੀ ਆ।
ਸਾਨੂੰ ਪਤਾ ਵਾ ਕਿ ਘਰ ਦੀ ਇੱਜ਼ਤ ਹੁੰਦੀ ਕੀ ਆ। ਤੁਸੀਂ ਤਾਂ ਬੇਸ਼ਰਮ ਹੋ ਸਾਲਿਓ, ਤੁਹਾਡਾ ਕੀ ਆ? ਮੈਂ ਕਹਿੰਦਾ ਮੇਰੀ ਰਿਕਾਰਡਿੰਗ ਸੁਣਾ ਦੇ। ਹੁਣ ਇਹ ਜਨਾਨੀ ਬੋਲਦੀ ਸੀ ਨਾ, ਗਾਲਾਂ ਕੱਢੀਆਂ, ਰਿਕਾਰਡਿੰਗ ਸੁਣਾ ਦੇਵੇ ਕਿਤੇ ਵੀ। ਹੁਣ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਇਹਨਾਂ ਦਾ। ਮੈਂ ਮੈਂ ਪਹਿਲਾਂ ਕਿਹਾ ਸੀ, ਮੈਂ ਕਿਹਾ ਕੋਈ ਨਹੀਂ, ਇਹ ਜਨਾਨੀ ਨੇ ਜਿਹੜਾ ਪੰਗਾ ਲਿਆ ਨਾ, ਇਹਨੂੰ ਬਹੁਤ ਮਹਿੰਗਾ ਪੈਣਾ ਇਹ ਜੋ ਬਕਵਾਸ ਇਹਨੇ ਕੀਤੀ ਹੈ ਜਨਾਨੀ ਨੇ ਇਹਦੀ ਨੇ। ਤੂੰ ਲਾਈਵ, ਅਸੀਂ ਚਾਹੇ ਦਸ ਵਾਰ ਲਾਈਵ ਹੋਵੇ, ਤੂੰ ਕੌਣ ਹੁੰਦੀ ਸਾਨੂੰ ਪੁੱਛਣ ਵਾਲੀ, ਹਿਸਾਬ ਲੈਣ ਵਾਲੀ? ਫੇਸਬੁੱਕ ਤੇਰੇ ਘਰ ਦੀ ਆ, ਕੱਲੀ ਦੀ ਆ। ਚਾਹੇ ਦਸ ਵਾਰ ਹੋਈ ਹੈ, ਚਾਹੇ ਵੀਹ ਵਾਰ ਹੋਈ ਹੈ, ਪੈਸੇ ਅਸੀਂ ਆਪਣੇ ਪਾਉਨੇ ਆ। ਫਿਰ ਤੂੰ ਦੂਜਾ ਹਿਸਾਬ ਤੂੰ ਪੁੱਛਣ ਵਾਲੀ ਕੌਣ ਹੁੰਦੀ ਪੈਸਿਆਂ ਦਾ? ਕਿ ਰੋਮੀ ਚਾਹੇ ਭੇਜੇ ਨਾ ਭੇਜੇ, ਤੂੰ ਹਿਸਾਬ ਮੰਗਣ ਵਾਲੀ ਕੌਣ ਹੁੰਦੀ ਆ? ਉਹ ਨਹੀਂ ਬਾਈ, ਬਿਨਾਂ ਮਤਲਬ ਇਲਜ਼ਾਮ ਲਾ ਰਹੇ ਯਾਰ, ਬਿਨਾਂ ਮਤਲਬ ਇਲਜ਼ਾਮ ਲਾ ਰਹੀ ਆ, ਬਿਨਾਂ ਮਤਲਬ ਤੋਂ। ਸਾਲੇ ਬੇਸ਼ਰਮ ਟੱਕਰ ਗਏ ਅੱਗੇ ਸਾਨੂੰ। ਜਦੋਂ ਪਰਚਾ ਪੈਣਾ ਫਿਰ ਬੱਚਿਆਂ ਨੂੰ ਅੱਗੇ ਲਿਆਉਣਗੇ ਕਿ ਆਹ ਦੇਖੋ ਜੀ ਸਾਡੇ ਬੱਚੇ ਰੋਲ ਤੇ। ਫਿਰ ਸਾਲੇ ਇਹ ਕਰਨਗੇ। ਇੰਨੀ ਜਿੰਨੀ ਔਕਾਤ ਆ ਉਨੇ ਤੱਕ ਰਹੋ, ਪੰਗਾ ਲਓ ਹੀ ਨਾ, ਜ਼ਿਆਦਾ ਔਕਾਤ ਹੀ ਹੈ ਨਹੀਂ ਕੀਤਾ। ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਹੋ ਤੁਸੀਂ ਸੰਤਾਂ ਦੀਆਂ ਫੋਟੋਆਂ ਲਾ ਕੇ, ਕੋਈ ਸ਼ਰਮ ਕਰ ਲਓ ਕੁਛ। ਤੂੰ ਬਸ ਰੁਕ ਜਾ ਦੋ ਦਿਨ ਪੁੱਤ, ਤੇਰਾ ਮੈਂ ਦੇਖੀ ਬਣਾਉਂਦਾ ਕਿਵੇਂ ਆ ਮੋਰ ਤੁਹਾਡਾ ਮੈਂ ਸਭ ਦਾ। ਹੁਣ ਮੈਂ ਨਹੀਂ ਜਾਣਾ, ਹੁਣ ਤੂੰ ਆਏਂਗਾ ਖੰਨੇ ਜਾਂ ਦੋਰਾਹੇ, ਤੂੰ ਆਏਂਗਾ। ਹੁਣ ਤੇਰੀ ਆਈਡੀ ਤੋਂ ਤੇਰੀ ਲੋਕੇਸ਼ਨ ਪਤਾ ਲੱਗ ਜਾਵੇ ਇੱਕ ਵਾਰ ਸੱਚਾ ਕਿੱਥੇ ਆ ਤੇਰੀ ਲੋਕੇਸ਼ਨ, ਕਿੱਡੀ ਕਿ ਤੁਸੀਂ ਸੱਚੇ ਹੋ। ਜੇ ਤੁਸੀਂ ਸੱਚੇ ਹੁੰਦੇ ਨਾ ਐਸਐਸਪੀ ਆਫਿਸ ਆਉਂਦੇ, ਨਾ ਕਿ ਬੱਸ ਸਟੈਂਡ ਆਉਂਦੇ। ਬੱਸ ਸਟੈਂਡ ਤੁਸੀਂ ਜਾਣ ਕੇ ਬੈਠੇ ਕਿ ਰਣਜੋਧ ਨੂੰ ਇੱਥੇ ਬੁਲਾਵਾਂਗੇ, ਮੈਂ ਆਪਣਾ ਮਾੜਾ ਮੋਟਾ ਇਲਜ਼ਾਮ ਲਾ ਦੂੰਗੀ ਕਿ ਹਾਂ ਭਾਈ ਰਣਜੋਧ ਨੇ ਮੈਨੂੰ ਟੱਚ ਕੀਤਾ ਜਾਂ ਮੇਰੇ ਤੇ ਹੱਥ ਪਾਇਆ ਮੈਨੂੰ, ਤੇ ਰਣਜੋਧ ਤੇ ਪਰਚਾ ਹੋ ਜੂ ਬਸ। ਕਿਉਂਕਿ ਸੁਣਵਾਈ ਤਾਂ ਔਰਤ ਜਨਾਨੀ ਦੀ ਹੋਣੀ ਹੈ, ਬੰਦੇ ਦੀ ਤਾਂ ਸੁਣਨੀ ਨਹੀਂ ਕਿਸੇ ਨੇ। ਵਧੀਆ ਕੀਤਾ ਮੈਂ ਨਹੀਂ ਗਿਆ, ਮੈਂ ਨਹੀਂ ਮਿਲਿਆ, ਵਧੀਆ ਕੀਤਾ ਮੈਂ। ਮੈਂ ਫੇਰ ਕਿ ਆਪਣੇ ਆਪ 'ਚ ਰਹਿ, ਆਪਣੇ ਆਪ 'ਚ ਰਹਿ। ਮੈਂ ਤੈਨੂੰ ਦੱਸਤੀ ਗੱਲ, ਸਾਡੇ ਖਿਲਾਫ ਝੂਠ ਬੋਲੇਂਗੀ ਦੁੱਗਣਾ ਸੁਣੇਗੀ ਸਾਤੋਂ। ਬਾਕੀ ਦੋ ਦਿਨ ਰੁਕ ਜਾ, ਤੈਨੂੰ ਦਿਖਾਉਂ ਥਾਣੇ 'ਚ ਨਜ਼ਾਰਾ ਹੁੰਦਾ ਕੀ ਆ। ਆਈ ਜਦੋਂ ਆਏਂਗੀ ਖੰਨੇ ਦੇ ਦੋਰਾਹੇ, ਤੈਨੂੰ ਦਿਖਾਉਂ, ਫਿਰ ਤੈਨੂੰ ਸੱਚ ਝੂਠ ਉੱਥੇ ਦਿਖਾਵਾਂਗੇ। ਦਿਖਾਈ ਰਿਕਾਰਡਿੰਗ ਇੱਕ ਵੀ ਸੁਣਾਈ ਜਿੱਥੇ ਮੈਂ ਗਾਲ ਕੱਢੀ ਹੋਵੇ ਤੇਰੇ ਬੰਦੇ ਨੂੰ ਜਾਂ ਤੇਰੀ ਧੀ ਨੂੰ, ਜਾਂ ਤੇਰੀ ਫੋਟੋ ਐਡਿਟ ਕੀਤੀ ਹੋਵੇ, ਲੈ ਜਾਂ ਰੋਮੀ ਨੇ ਕਿੱਥੇ ਤੈਨੂੰ ਧਮਕੀ ਦਿੱਤੀ ਆ, ਦਿਖਾਈ ਇੱਕ ਵੀ ਚੀਜ਼ ਰਿਕਾਰਡਿੰਗ 'ਚ। ਪ੍ਰੂਫ ਤੋਂ ਬਿਨਾਂ ਤਾਂ ਐ ਤਾਂ ਕੋਈ ਮੂੰਹ ਚੱਕ ਕੇ ਕਹਿਣਾ ਰਹੇ, ਪ੍ਰੂਫ ਹੀ ਦੇਖਣਾ ਨਾ। ਮੇਰੇ ਕੋਲ ਵੀਡੀਓ ਪਈ ਹੈ ਇਹਦੀ ਜਿੱਥੇ ਇਹਨੇ ਸੰਤਾਂ ਦੀ ਫੋਟੋ ਲਾ ਕੇ ਮੇਰੀ ਵਾਈਫ ਨੂੰ ਗਾਲਾਂ ਕੱਢੀਆਂ ਨੇ, ਮੇਰੇ ਕੋਲ ਤਾਂ ਵੀਡੀਓ ਪਈ ਆ, ਤੂੰ ਰਿਕਾਰਡਿੰਗਾਂ ਸੁਣਾਤੀਆਂ ਉੱਥੇ। ਰੋਮੀ ਨੇ ਜਿੱਥੇ ਤੈਨੂੰ ਧਮਕੀ ਦਿੱਤੀ ਆ, ਜਿੱਥੇ ਮੈਂ ਤੇਰੀ ਧੀ ਨੂੰ ਗਾਲ ਕੱਢੀ ਆ, ਜਿੱਥੇ ਮੈਂ ਤੇਰੀ ਫੋਟੋ ਐਡਿਟ ਕੀਤੀ ਆ, ਦਿਖਾ ਦੀ ਪ੍ਰੂਫ ਕਿੱਥੇ ਨੇ। ਨਹੀਂ ਤਾਂ ਉਲਟਾ ਤੁਹਾਡੇ ਤੇ ਇੱਕ ਪਰਚਾ ਹੋਰ ਪਊ ਗੁੰਮਰਾਹ ਕਰਨ ਦਾ, ਕਾਨੂੰਨ ਨੂੰ, ਪੁਲਿਸ ਨੂੰ ਗੁੰਮਰਾਹ ਕਰਨ ਦਾ ਪਰਚਾ ਵੀ ਤੁਹਾਡੇ ਤੇ ਹੀ ਪੈਣਾ ਝੂਠ ਬੋਲਣ ਦਾ। ਪੁੱਤ ਦੇਖੀ ਚਲੋ ਬਣਦਾ ਕੀ ਆ।
ਤੁਸੀਂ ਬਹੁਤ ਗਲਤ ਜਗ੍ਹਾ ਲੈ ਲਿਆ ਪੰਗਾ। ਮੈਂ ਕਿਹਾ ਜੀ ਛੱਡ ਪਰੇ, ਛੱਡ ਪਰੇ, ਪਰ ਇਹ ਜਨਾਨੀ ਨੇ ਜੋ ਬੋਲਿਆ ਨਾ, ਇਹਨੂੰ ਭੁਗਤਣਾ ਪੈਣਾ ਹੁਣ। ਮੈਂ ਦੱਸਤੀ ਗੱਲ ਹੁਣ।